ਪਟਿਆਲਾ ਦੇ ਵਿੱਚ ਕੁਝ ਪੁਲਿਸ ਅਫਸਰਾਂ ਦੇ ਵੱਲੋਂ ਕੀਤੀ ਗਈ ਬੁਰਸ਼ਾਗਰਦੀ, ਇੱਕ ਫੌਜੀ ਕਰਨਲ ਦੀ ਕੁੱਟਮਾਰ, ਉਸ ਦੇ ਪੁੱਤਰ ਦੀ ਕੁੱਟਮਾਰ ਤੇ ਜਿਸ ਦੀਆਂ ਫੁਟੇਜ, ਸੀਸੀਟੀਵੀ ਫੁਟੇਜ ਸਾਰਿਆਂ ਦੇ ਸਾਹਮਣੇ ਆ ਚੁੱਕੀ ਹੈ। ਉਸ ਕੇਸ ਦੇ ਵਿੱਚ ਆਖਰਕਾਰ ਪੁਲਿਸ ਆਪਣੇ ਅਫਸਰਾਂ ਨੂੰ ਕਿਵੇਂ ਬਚਾ ਰਹੀ ਹੈ, ਇਹਦੇ ਬਾਰੇ ਗੱਲ ਕਰਦੇ ਹਾਂ ਤੇ ਇਹਦੇ ਬਾਰੇ ਜਾਣਕਾਰੀ ਕੀ ਹੈ ਤੁਹਾਨੂੰ ਇਹ ਵੀ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਅੰਦਰ ਅਮਨ ਸ਼ਾਂਤੀ, ਅਮਨ ਕਾਨੂੰਨ ਦੀ ਸਥਿਤੀ ਨੂੰ ਬਣਾਈ ਰੱਖਣ ਵਾਲੀ ਪੁਲਿਸ ਜਦੋਂ ਖੁਦ ਆਪ ਬੁਰਸ਼ਾਗਰਦੀ ਤੇ ਉੱਤਰ ਆਵੇ, ਖੁਦ ਆਪ ਜਿਹੜਾ ਕਹਿ ਲਈਏ ਕਿ ਗੁੰਡਾਗਰਦੀ ਦਾ ਨੰਗਾ ਨਾਚ ਨੱਚਣ ਲੱਗ ਜਾਵੇ, ਤਾਂ ਉਸ ਵੇਲੇ ਉਹਨੂੰ ਕੌਣ ਰੋਕੇਗਾ? ਮਾਮਲਾ ਪਟਿਆਲਾ ਦਾ। ਪਟਿਆਲਾ ਦੇ ਵਿੱਚ ਇੱਕ ਫੌਜੀ ਕਰਨਲ ਦੀ, ਫੌਜ ਦੇ ਕਰਨਲ ਦੀ ਬੇਰਹਿਮੀ ਨਾਲ ਕੁੱਟਮਾਰ ਹੋਈ, ਉਸ ਦੀ ਸੀਸੀਟੀਵੀ ਸਾਹਮਣੇ ਆਈ ਹੈ। ਉਸ ਸੀਸੀਟੀਵੀ ਦੇ ਵਿੱਚ ਪੁਲਿਸ ਵਾਲੇ ਇੱਕ ਵਿਅਕਤੀ ਨੂੰ ਕੁੱਟਦੇ ਹੋਏ ਨਜ਼ਰ ਆਉਂਦੇ ਆ ਤੇ ਉਸ ਤੋਂ ਬਾਅਦ ਉਸਦੇ ਪੁੱਤਰ ਨੂੰ ਸਾਈਡ ਤੇ ਲਿਜਾ ਕੇ, ਜੋ ਕਿ ਹਜੇ ਮਸਾਂ ਅਠਾਰਾਂ ਉੱਨੀ ਸਾਲ ਦਾ ਹੈ, ਉਸ ਨੂੰ ਕੁੱਟਦੇ ਆ। ਉਸ ਤੋਂ ਬਾਅਦ police F I R launch ਕਰਦੀ ਹੈ ਨਾਮਾਲੂਮ ਦੇ ਉੱਤੇ। ਤੁਸੀਂ ਇਹ ਪੁਲਿਸ ਦੀਆਂ ਚਲਾਕੀਆਂ ਦੇਖ ਲਓ। ਉਹ ਕਹਿਣਗੇ ਜੀ ਅਸੀਂ ਅਮਨ ਕਾਨੂੰਨ ਦੀ ਸਥਿਤੀ ਬਣਾਉਣੀ ਹੈ, ਅਸੀਂ ਕਾਨੂੰਨ ਦੇ ਰਖਵਾਲੇ ਆ, ਤੇ ਜਦੋਂ ਆਪਣੀ ਵਾਰੀ ਆਉਂਦੀ ਹੈ ਕਲਟੀ ਮਾਰ ਲੈਂਦੇ ਨੇ। ਉਸ ਤੋਂ ਬਾਅਦ ਆਖਰਕਾਰ ਵੱਖ-ਵੱਖ ਸਮਾਜਿਕ ਕਾਰਕੁਨਾਂ ਨੇ ਇਸ ਮਸਲੇ ਨੂੰ ਚੱਕਿਆ, ਵੱਖ-ਵੱਖ ਟੈਲੀਵਿਜ਼ਨਾਂ ਨੇ ਇਸ ਨੂੰ ਚੱਕਿਆ। ਉਸ ਤੋਂ ਬਾਅਦ ਜਾ ਕੇ ਜਿਹੜਾ ਇਹ ਮਾਮਲੇ ਦੇ ਵਿੱਚ ਥੋੜੀ ਰਫਤਾਰ ਆਈ, ਇਨਸਾਫ ਦੀ ਗੱਲ ਹੋਈ। ਵੱਖ-ਵੱਖ ਫੌਜ ਦੇ ਅਫਸਰਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਜਿਹੜਾ ਉਹ ਚੱਕਿਆ ਗਿਆ, ਤਾਂ ਆਖਰਕਾਰ ਪੁਲਿਸ ਨੂੰ ਉਦੋਂ ਨੀਂਦ ਖੁੱਲੀ ਕਹਿ ਲਈਏ ਜਾਂ ਕਹਿ ਲਈਏ ਕਿ ਜਿਹੜੀ ਘੇਸਲੀ ਹੋਈ ਬੈਠੀ ਸੀ ਕਿ ਹੁਣ ਤਾਂ ਕੁਝ ਕਰਨਾ ਪੈਣਾ, ਤੇ ਗੋਂਗਲੂਆਂ ਤੋਂ ਮਿੱਟੀ ਝਾੜਨ ਦੇ ਲਈ ਜਿਹੜਾ ਉਹਨਾਂ ਪੁਲਿਸ ਅਫਸਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਤੇ ਹੁਣ ਕਹਿੰਦੇ ਪੰਤਾਲੀ ਦਿਨ ਦਾ ਸਮਾਂ ਲੱਗੂਗਾ ਸਾਨੂੰ ਜਾਂਚ ਕਰਨ ਦੇ ਲਈ। ਕਿਸੇ ਦੀ ਕੁੱਟਮਾਰ ਹੋਈ ਹੋਵੇ, ਅਮੂਮਨ ਭਾਰਤੀ ਕਾਨੂੰਨ ਦੇ ਅੰਦਰ, ਭਾਰਤੀ ਤੇ ਪਾਕਿਸਤਾਨ ਬਰੇ ਸਗੀਰ ਹਿੰਦੋ ਪਾਕ ਦੇ ਅੰਦਰ, ਇੰਡੀਅਨ ਸਬ ਕੰਟੀਨੈਂਟ ਦੇ ਅੰਦਰ ਇਹ ਚੀਜ਼ ਹੈ, ਕਿਉਂਕਿ ਇਹ ਸਾਡਾ ਕਲੋਨੀਅਲ ਕਾਨੂੰਨ ਹੈ, ਅੰਗਰੇਜ਼ਾਂ ਤੋਂ ਦਿੱਤਾ ਹੋਇਆ। ਮਦਈ ਬੜਾ ਅਹਿਮ ਹੁੰਦਾ। ਮਦਈ ਦਾ ਦਿੱਤਾ ਗਿਆ ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਸ ਦੇ ਆਧਾਰ ਤੇ ਤੁਸੀਂ ਕਿਸੇ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰ ਸਕਦੇ ਹੋ, ਜਾਂਚ ਉਸ ਤੋਂ ਬਾਅਦ ਦੀ ਹੈ। ਨਾਲੇ ਤਾਂ ਕੁੱਟਮਾਰ ਹੋਈ ਹੈ, ਸੀਸੀਟੀਵੀ ਫੁਟੇਜ ਹੈ ਇਸ ਦੀ। ਹੁਣ ਬਾਰਾਂ ਜਣੇ ਸਸਪੈਂਡ ਕਰਤੇ ਪੁਲਿਸ ਨੇ, ਇੱਥੋਂ ਤੱਕ ਕੀਤਾ। ਸਮਾਜਿਕ ਤੇ ਆਰਟੀਆਈ ਕਾਰਕੁਨ ਮਾਨਿਕ ਗੋਇਲ ਨੇ ਏਬੀਸੀ ਪੰਜਾਬ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਇਸ ਗੱਲ ਦੇ ਖੁਲਾਸੇ ਕੀਤੇ ਆ ਕਿ ਪੁਲਿਸ ਵਾਲਿਆਂ ਨੇ ਵੱਖ-ਵੱਖ ਮੀਡੀਆ ਅਦਾਰਿਆਂ ਦੇ ਪੱਤਰਕਾਰਾਂ ਨੂੰ ਫੋਨ ਕਰਕੇ ਕਿਹਾ ਕਿ ਜਿਹੜੀ ਕਰਨਲ ਦਾ ਪਰਿਵਾਰ, ਜਾਣੀ ਕਿ ਪੁਸ਼ਪਿੰਦਰ ਬਾਠ ਹੋਰਾਂ ਦਾ ਪਰਿਵਾਰ ਜਿਹੜੀ ਪ੍ਰੈਸ ਕਾਨਫਰੰਸ ਕਰ ਰਿਹਾ, ਉਸ ਨੂੰ ਕਵਰ ਨਹੀਂ ਕਰਨਾ, ਜੇ ਕਿਸੇ ਨੇ ਕਵਰ ਕਰ ਲਈ ਉਹਨੂੰ ਚਲਾਉਣਾ ਨਹੀਂ। ਇਹੀ ਨਤੀਜਾ ਹੋਇਆ ਕਿ ਬਹੁਤੇ ਥਾਵੇਂ ਤੁਹਾਨੂੰ ਇਹ ਦਿਖੀ ਨਹੀਂ। ਅੰਗਰੇਜ਼ੀ ਦੇ ਇੱਕ ਦੋ ਅਖਬਾਰਾਂ ਨੇ ਇਸ ਨੂੰ ਟੇਕ ਕੀਤਾ, ਉਹਨਾਂ ਨੇ ਇਹਨੂੰ ਕੈਰੀ ਕਰਕੇ ਚਲਾਇਆ, ਛਾਪਿਆ ਤੇ ਉਸ ਤੋਂ ਬਾਅਦ ਥੋੜੀ ਥੋੜੀ ਗੱਲ ਅੱਗੇ ਵਧੀ। ਫਿਰ ਤੁਸੀਂ ਇਹ ਦੇਖ ਲਓ ਕਿ ਹੁਣ ਢਾਬੇ ਵਾਲੇ ਤੋਂ ਕਿ ਜੀ ਪੁਸ਼ਪਿੰਦਰ ਬਾਠ ਇੱਥੇ ਸ਼ਰਾਬ ਪੀ ਰਿਹਾ ਸੀ। ਜੇ ਕੋਈ ਸ਼ਰਾਬ ਪੀ ਰਿਹਾ ਸੀ ਠੀਕ ਹੈ, ਵਾਰਨਿੰਗ ਦਿੱਤੀ, ਗੱਲ ਖਤਮ। ਤੁਸੀਂ ਉਹਦੇ ਮੁੰਡੇ ਦਾ ਸਿਰ ਵੀ ਪਾੜ ਦਿਓ, ਮੁੰਡਾ ਵੀ ਕੀ ਸ਼ਰਾਬ ਪੀ ਰਿਹਾ ਸੀ?
ਯਾਨੀ ਕਿ ਤੁਸੀਂ ਇਹ ਅੰਦਾਜ਼ਾ ਲਾ ਲਓ। ਜਾਣਕਾਰ ਦੱਸਦੇ ਕਿ ਪੁਸ਼ਪਿੰਦਰ ਬਾਠ ਦਿੱਲੀ ਦੇ ਵਿੱਚ ਤੈਨਾਤ ਨੇ ਇਸ ਸਮੇਂ ਤੇ ਉਹ ਇੱਥੇ ਆਪਣੇ ਪਰਿਵਾਰ ਨੂੰ ਹੋਲੀ ਮੌਕੇ ਮਿਲਣ ਗਿਲਣ ਲਈ ਆਏ ਸੀ। ਉਸ ਮੌਕੇ ਦੀ ਇਹ ਘਟਨਾ ਹੈ। ਤੁਸੀਂ ਹੁਣ ਘਟਨਾ ਨੂੰ ਦਿਨ ਦੇਖ ਲਓ। ਪੁਲਿਸ ਹਜੇ ਵੀ ਇਸ ਮਾਮਲੇ ਦੇ ਵਿੱਚ ਜਿਹੜਾ ਕਹਿ ਲਈਏ ਕਿ ਆਪਣੇ ਬੰਦਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਦੇਖੋ, ਜੇ ਤਾਂ ਵਾਕਈ ਪੰਜਾਬ ਪੁਲਿਸ ਦਾ ਤਾਂ ਇਹ ਹਾਲ ਹੈ ਕਿ ਇਹ ਕਹਿ ਦਈਏ ਨਾ ਕਿ ਮੁੱਖ ਮੰਤਰੀ ਭਗਵੰਤ ਮਾਨ ਖੁਦ ਗੱਲ ਸੁਣਾਉਂਦੇ ਹੁੰਦੇ ਆ, ਹਾਲਾਂਕਿ ਮੈਂ ਉਹਨਾਂ ਤੇ ਅੱਗੇ ਜਾ ਕੇ ਉਹਨਾਂ ਕਿ ਚੋਰ ਨੂੰ ਕਿਸੇ ਦੀ ਗਾਂ ਚੋਰੀ ਹੋ ਗਈ ਤੇ ਪਿੰਡ 'ਚ ਕੋਈ ਸੰਤ ਸੀ, ਉਹ ਕਹਿੰਦਾ ਕਿ ਚਾਦਰ ਫੜ ਲਓ, ਜਿਹੜਾ ਸਾਰਿਆਂ ਨੂੰ ਚਾਦਰ ਥੱਲੇ ਕੱਢੀ ਚੱਲੋ, ਜਿਹੜਾ ਚੋਰ ਹੋਇਆ ਉਹ ਚਾਦਰ ਥੱਲੇ ਲੰਘਦਾ ਹੋਇਆ ਮਰ ਜੂਗਾ। ਹੁਣ ਉਹ ਦੋ ਚੋਰ ਸੀ, ਇੱਕ ਨੇ ਪਰਲੇ ਪਾਸਿਓਂ ਫੜ ਲਈ, ਇੱਕ ਉਹਨੇ। ਪੰਜਾਬ ਪੁਲਿਸ ਦਾ ਤਾਂ ਇਹ ਕਿਰਦਾਰ ਹੈ, ਕਿਸੇ ਦਾ ਥਮਲਾ ਡੇਗਤਾ, ਕਿਸੇ ਦਾ ਬਰਨੇਰਾ ਡੇਗਤਾ ਤੇ ਇਹਦੇ ਨਾਲ ਨਸ਼ਾ ਰੁਕ ਗਿਆ। ਪੰਜਾਬ ਦੇ ਵਿੱਚ ਆਰਗੇਨਾਈਜ਼ ਕ੍ਰਾਈਮ, ਸਟਰੀਟ ਕ੍ਰਾਈਮ ਦਿਨੋਂ ਦਿਨ ਵਧਿਆ ਆ ਤੇ ਖਾਸ ਕਰਕੇ ਆਹ ਕੁਝ ਸਾਲਾਂ ਦੇ ਅੰਦਰ ਤਾਂ ਇਹਨੇ ਅੰਨੀ ਪਾ ਕੇ ਰੱਖ ਦਿੱਤੀ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਡੋਪ ਟੈਸਟ ਕਰਾ ਲਓ ਤਾਂ ਤੁਹਾਨੂੰ ਪਤਾ ਲੱਗ ਜੂਗਾ, ਪੰਜਾਬ ਪੁਲਿਸ ਦੇ ਅਫਸਰਾਂ ਦੇ ਡੋਪ ਟੈਸਟ ਕਰਾ ਲਓ ਤੁਹਾਨੂੰ ਤਾਂ ਪਤਾ ਲੱਗ ਜੂਗਾ। ਪੰਜਾਬ ਪੁਲਿਸ ਦਾ ਕਿਰਦਾਰ ਲੋਕਾਂ ਦੇ ਸਾਹਮਣੇ ਅੱਜ ਦਾ ਨਹੀਂ, ਪਹਿਲੇ ਦਿਨ ਤੋਂ, ਜਿਸ ਦਿਨ ਪੰਜਾਬ ਪੁਲਿਸ ਐਕਟ ਬਣਿਆ ਅਠਾਰਾਂ ਸੌ ਕੁਛ ਦੇ ਵਿੱਚ, ਉਸ ਦਿਨ ਤੋਂ ਲੈ ਕੇ ਅੱਜ ਤੱਕ ਸੇਮ, ਇਹਦੇ ਵਿੱਚ ਕੋਈ ਤਬਦੀਲੀ ਨਹੀਂ ਆਈ। ਸਗੋਂ ਸੱਤਾ ਨੂੰ ਵੀ ਇਹਨੇ ਆਪਣੇ ਹਿਸਾਬ ਦੇ ਨਾਲ ਢਾਲਣ ਦੀ ਕੋਸ਼ਿਸ਼ ਕੀਤੀ ਹੈ। ਪੰਜਾਬ ਪੁਲਿਸ ਬੇਸ਼ੱਕ ਚੋਰਾਂ ਨੂੰ ਫੜੇ, ਨਸ਼ਾ ਤਸਕਰਾਂ ਨੂੰ ਫੜੇ, ਨਸ਼ੇ ਨੂੰ ਰੋਕਣ ਦੇ ਲਈ ਦਿਨ ਰਾਤ ਇੱਕ ਕਰਦੇ, ਮੈਨੂੰ ਨਹੀਂ ਲੱਗਦਾ ਕਿ ਕੋਈ ਪੰਜਾਬੀ ਉਸਦਾ ਸਾਥ ਨਹੀਂ ਦੇਗਾ। ਪਰ ਤੁਸੀਂ ਇਹ ਗੱਲ ਕਹੋ ਕਿ ਵੀ ਸਾਰਾ ਕੁਛ ਹੀ ਪੰਜਾਬ ਪੁਲਿਸ ਕਰੇ, ਜਦੋਂ ਵੀ ਪੁਲਿਸ ਰਾਜ ਕਿਸੇ ਵੀ ਸੂਬੇ, ਕਿਸੇ ਵੀ ਦੇਸ਼ ਦੇ ਵਿੱਚ ਆਇਆ ਤਾਂ ਉੱਥੋਂ ਦਾ ਆਮ ਬੰਦਾ, ਦਿਹਾੜੀਦਾਰ, ਕਿਸਾਨ, ਮਜ਼ਦੂਰ ਕੁੱਟਿਆ ਤੇ ਲੁੱਟਿਆ ਗਿਆ ਆ। ਵੱਡੇ ਜਿਹੜੇ ਚੋਰ, ਠੱਗ ਜਿਹੜੇ ਲੋਕ ਨੇਗੇ, ਤਸਕਰ ਨੇਗੇ, ਉਹ ਦਿਨ ਦੁੱਗਣੀ ਉਹਨਾਂ ਨੇ ਰਾਤ ਚੌਗੁਣੀ ਤਰੱਕੀ ਕੀਤੀ ਹੈ। ਪੰਜਾਬ ਪੁਲਿਸ ਦੇ ਨੂੰ ਚਾਹੀਦਾ ਸੀ, ਹਾਲਾਂਕਿ ਜਿਸ ਤਰ੍ਹਾਂ ਦਾ ਇਸ ਸਮੇਂ ਪਟਿਆਲੇ ਦੇ ਅੰਦਰ ਪੁਲਿਸ ਪ੍ਰਸ਼ਾਸਨ ਦੀ ਕਮਾਨ ਹੈ ਜਿਨ੍ਹਾਂ ਹੱਥਾਂ ਦੇ ਵਿੱਚ, ਉਹ ਕੋਈ ਬਹੁਤੇ ਸਲੱਗ ਲੋਕ ਨਹੀਂ ਹੈਗੇ ਜਿੰਨੇ ਕੁ ਵੀ ਇਸ ਸਮੇਂ ਮੁੱਖ ਰੂਪ ਦੇ ਵਿੱਚ ਨੇ। ਪੰਜਾਬ ਪੁਲਿਸ ਨੂੰ ਚਾਹੀਦਾ ਸੀਗਾ ਕਿ ਆਪਣੇ ਪੁਲਿਸ ਮੁਲਾਜ਼ਮਾਂ ਦੀ ਹੁਣ ਤੱਕ ਵਿਭਾਗੀ ਜਾਂਚ ਕਰਾ ਕੇ ਕਾਰਵਾਈ ਕਰ ਦਿੱਤੀ ਹੁੰਦੀ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਂਦਾ। ਹੁਣ ਜਦੋਂ ਫੌਜ ਦਾ ਦਖਲ ਹੋ ਗਿਆ, ਵੱਖ-ਵੱਖ ਅਦਾਰਿਆਂ ਦੇ ਵੱਲੋਂ ਚਲਾਈ ਗਈ ਖਬਰ, ਉਸ ਤੋਂ ਬਾਅਦ ਅੱਜ ਮੁੱਖ ਮੰਤਰੀ ਭਗਵੰਤ ਮਾਨ ਉਹ ਤਾਂ ਕਹਿਣਗੇ ਅਸੀਂ ਫੌਜ ਦਾ ਬਹੁਤ ਸਨਮਾਨ ਕਰਦੇ ਹਾਂ, ਪੰਜਾਬੀਆਂ ਦੀਆਂ ਕੁਰਬਾਨੀਆਂ ਤੇ ਰੋਟੀਆਂ ਸੇਕਦੇ ਆਪਣੀ ਸਿਆਸਤ ਦੀਆਂ। ਜਦੋਂ ਇੱਕ ਫੌਜ ਦਾ ਪੁਲਿਸ ਜਵਾਨ ਤੁਹਾਡੀ ਪੁਲਿਸ ਅੰਨ੍ਹੇਵਾਹ ਕੁੱਟ ਦਿੰਦੀ ਆ, ਉਦੋਂ ਤੁਹਾਨੂੰ ਚੇਤ ਚੇਤਾ ਵੀ ਨਹੀਂ ਆਉਂਦਾ। ਪੰਜਾਬ ਦੇ ਅੰਦਰ ਭਗਵੰਤ ਮਾਨ ਦੇ ਹੱਥ ਵੱਸ ਇਹ ਗੱਲਾਂ ਰਹੀਆਂ ਹੀ ਨਹੀਂ। ਦਿੱਲੀ ਦੇ ਇਸ਼ਾਰੇ ਦੇ ਉੱਤੇ ਤੁਸੀਂ ਇੱਕ ਗੱਲ, ਮੈਂ ਵੈਸੇ ਇਹਦੇ ਉੱਤੇ ਵਿਸ਼ੇਸ਼ ਰਿਪੋਰਟ ਤਿਆਰ ਕਰਨ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਇੱਕ ਗੱਲ ਦੇਖੋ ਕਿ ਫਲਾਨੇ ਥਾਂ ਤੇ ਐਨਕਾਊਂਟਰ ਹੋਇਆ, ਪੁਲਿਸ ਪਾਰਟੀ ਮੁਲਜ਼ਮ ਨੂੰ ਜਿਹੜਾ ਉਹ ਲੈ ਕੇ ਗਈ ਨਿਸ਼ਾਨਦੇਹੀ ਦੇ ਲਈ, ਹਥਿਆਰਾਂ ਦੀ ਬਰਾਮਦਗੀ ਦੇ ਲਈ, ਉੱਥੇ ਉਹਨੇ ਗੋਲੀ ਚਲਾਤੀ। ਪੁਲਿਸ ਨੇ ਫਿਰ ਮੁਕਾਬਲੇ ਦੌਰਾਨ ਉਹਦੀ ਲੱਤ ਤੇ ਗੋਲੀ ਮਾਰੀ। ਹਮੇਸ਼ਾ ਲੱਤ ਤੇ ਗੋਲੀ ਵੱਜਦੀ ਹੈ, ਹਮੇਸ਼ਾ ਹੀ ਪੁਲਿਸ ਲੈ ਕੇ ਜਾਂਦੀ ਹੈ ਤੇ ਉਹ ਉੱਥੇ ਗੋਲੀ ਚਲਾ ਦਿੰਦਾ। ਤੁਸੀਂ ਜੇ ਦਸ ਐਫ ਆਈ ਆਰਾਂ ਹੋਈਆਂ ਨੇ, ਉਹ 'ਚੋਂ ਨੱਬੇ ਐਫ ਆਈ ਆਰਾਂ ਦੀ ਸਟੋਰੀ ਸੇਮ ਹੈ। ਇਹਦੇ ਤੋਂ ਦੋ ਚੀਜ਼ਾਂ ਸਾਬਤ ਹੁੰਦੀਆਂ ਨੇ ਕਿ ਪੁਲਿਸ ਨੂੰ ਅੰਨ੍ਹੀ ਤਾਕਤ ਦਿੱਤੀ ਗਈ ਹੈ, ਜੋ ਮਰਜ਼ੀ ਕਰੋ। ਦੂਜੀ ਕਿ ਪੁਲਿਸ ਕਾਬਲ ਨਹੀਂ ਹੈਗੀ ਇਸ ਕਿ ਉਹ ਬੰਦੇ ਨੂੰ ਫੜੇ, ਉਹਦੀ ਤਫਤੀਸ਼ ਕਰੇ, ਉਹਦੀ ਜਾਂਚ ਕਰੇ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਕੇ ਅਦਾਲਤ 'ਚ ਲੈ ਕੇ ਜਾਵੇ ਤੇ ਉੱਥੇ ਮੁਲਜ਼ਮ ਨੂੰ ਸਜ਼ਾ ਦਵਾ ਸਕੇ। ਇਹਦਾ ਮਤਲਬ ਪੁਲਿਸ ਦੇ ਹੱਥ ਵੱਸ ਹੈ ਹੀ ਨਹੀਂ, ਪੁਲਿਸ ਐਡੀ ਪੇਸ਼ੇਵਰ ਹੈ ਹੀ ਵੀ ਨਹੀਂ। ਪੁਲਿਸ ਦੇ ਜਿਹੜੇ ਤਫਤੀਸ਼ੀ ਅਫਸਰ ਨੇ, ਜਿਹੜੇ ਥਾਣੇਦਾਰ ਨੇਗੇ ਇੱਕ ਤਾਰੇ ਵਾਲੇ, ਉਹਨਾਂ 'ਚ ਤਾਂ ਉਹ ਤਾਂ ਹੈ ਹੀ ਨਹੀਂ। ਵਿਸ਼ੇਸ਼ ਟੀਮਾਂ ਦੇ ਵਿੱਚ ਇਹੋ ਜਿਹੇ ਨਵੇਂ ਭਰਤੀ ਹੋਏ ਇੰਸਪੈਕਟਰ ਨੇਗੇ ਜਿਨ੍ਹਾਂ ਨੇ ਵਾਰੇ ਨਿਆਰੇ ਕਰੇ ਹੋਏ ਆਪਣੇ ਵੀ, ਆਪਣੇ ਪਰਿਵਾਰਾਂ ਦੇ ਵੀ। ਇਹ ਹਾਲ ਹੈ, ਸਾਰੇ ਤੋਂ ਕਿਸੇ ਤੋਂ ਕੁਛ ਲੁਕਿਆ ਹੈ ਹੀ ਨਹੀਂਗਾ। ਹੁਣ ਗੱਲ ਇਹ ਹੈ ਕਿ ਮੁੱਖ ਮੰਤਰੀ ਕਦੋਂ ਬੋਲਣਗੇ ਇਸ ਮਾਮਲੇ ਦੇ ਉੱਤੇ? ਫੌਜ ਦੇ ਜਵਾਨ ਦੀ ਹੋਈ ਤੋਹੀਨ ਹੀ ਹੈ ਇੱਕ ਤਰ੍ਹਾਂ ਨਾਲ ਕਿ ਉਹ ਉਹਨੂੰ ਜੇ ਉਹਨੂੰ ਨਹੀਂ ਬਖਸ਼ ਸਕਦੇ, ਫਿਰ ਮੇਰਾ, ਤੁਹਾਡਾ, ਮਾਤੜ ਧਮਾਤੜ ਦਾ ਤਾਂ ਹੋਣਾ ਹੀ ਕੀ ਹੈ। ਆਪਣੇ ਤਾਂ ਜਦੋਂ ਮਰਜ਼ੀ ਦੋ ਚਪੇੜੇ ਮਾਰਨ ਤੇ ਕੁਛ ਵੀ ਕਰ ਸਕਦੇ ਆ, ਯਾਨੀ ਕਿ ਸਥਿਤੀਆਂ ਇੱਥੋਂ ਤੱਕ ਨੇ। ਉਮੀਦ ਹੈ ਕਿ ਮੁੱਖ ਮੰਤਰੀ ਇਸ ਦੀ ਨਿਰਪੱਖ ਜਾਂਚ ਕਰਾਉਣਗੇ, ਬਣਦੀ ਕਾਰਵਾਈ ਆਪਣੇ ਹੋਣਹਾਰ ਪੁਲਿਸ ਮੁਲਾਜ਼ਮਾਂ ਤੇ, ਜਿਹੜੇ ਲੋਕਾਂ ਨੂੰ ਸੜਕਾਂ ਤੇ ਜਾ ਕੇ ਡਾਂਗਾਂ ਦੇ ਨਾਲ ਕੁੱਟਦੇ ਫਿਰਦੇ ਨੇ, ਲੋਕਾਂ ਦੇ ਜਵਾਕਾਂ ਦੇ ਸਿਰ ਪਾੜਦੇ ਫਿਰਦੇ ਨੇ, ਉਹਨਾਂ ਦੇ ਖਿਲਾਫ ਢੁਕਵੀਂ ਕਾਰਵਾਈ ਕਰਨਗੇ।